ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਗੁਰਭੇਜ ਸਿੰਘ ਬਰਾੜ ਦੇ ਹੱਕ ਦੇ ਵਿੱਚ ਵਿਧਾਇਕ ਅਮੋਲਕ ਸਿੰਘ ਵੱਲੋਂ ਕੀਤਾ ਗਿਆ ਵੱਖ-ਵੱਖ ਪਿੰਡਾਂ ਦਾ ਤੂਫਾਨੀ ਦੌਰਾ। ਜਾਣਕਾਰੀ ਅਨੁਸਾਰ ਸਰਾਵਾਂ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਗੁਰਭੇਜ ਸਿੰਘ ਬਰਾੜ ਅਤੇ ਬਲਾਕ ਸੰਮਤੀ ਦੇ ਸਮੁੱਚੇ ਹੀ ਉਮੀਦਵਾਰਾਂ ਦੇ ਹੱਕ ਵਿੱਚ ਅੱਜ ਜੈਤੋ ਦੇ ਵਿਧਾਇਕ ਸਰਦਾਰ ਅਮੋਲਕ ਸਿੰਘ ਅਤੇ ਉਹਨਾਂ ਦੀ ਸਮੁੱਚੀ ਹੀ ਟੀਮ ਵੱਲੋਂ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਤੂਫਾਨੀ ਦੌਰਾ ਕੀਤਾ ਗਿਆ ਅਤੇ ਕਈ ਜਲਸਿਆਂ ਨੂੰ ਸੰਬੋਧਨ ਵੀ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਅਮੋਲਕ ਸਿੰਘ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਹੀ ਵੋਟ ਪਾਉਣ, ਨਾ ਕਿ ਉਹ ਦੂਸਰੀਆਂ ਪਾਰਟੀਆਂ ਦੇ ਆਗੂ ਜੋ ਕਿ ਬਹਾਨੇਬਾਜ਼ੀ ਕਰਕੇ ਜਾਂਦੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਪਿੰਡਾਂ ਦੇ ਲਗਾਤਾਰ ਵਿਕਾਸ ਕੀਤੇ ਜਾ ਰਹੇ ਹਨ। ਨਾਲ ਹੀ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਉਹਨਾਂ ਚੋਣ ਮੈਨੀਫੈਸਟੋ ਵਿੱਚ ਪੰਜ ਮੁੱਖ ਵਿਸ਼ੇਸ਼ਤਾਵਾਂ ਕੀ ਮੰਗਾਂ ਕੀਤੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਦੱਸਿਆ ਗਿਆ ਸੀਗਾ ਕਿ ਲਗਭਗ ਚਾਰ ਨੂੰ ਪੂਰਾ ਕਰ ਦਿੱਤਾ ਗਿਆ ਹੈ ਅਤੇ ਇੱਕ ਮੰਗ ਜੋ ਕਿ ਔਰਤਾਂ ਦੀ 1000 ਰੁਪਏ ਵਾਲੀ ਹੈ, ਉਸ ਨੂੰ ਵੀ ਜਲਦ ਤੋਂ ਜਲਦ ਪੂਰਾ ਕਰ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਸਾਡੀ ਹੌਸਲਾ ਅਫਜ਼ਾਈ ਕੀਤੀ ਜਾਵੇ ਤਾਂ ਜੋ ਕਿ ਪਿੰਡਾਂ ਦੇ ਵਿਕਾਸ ਅਸੀਂ ਹੋਰ ਵੀ ਕਰਦੇ ਰਹੀਏ। ਆਓ ਸੁਣਦੇ ਹਾਂ ਕੀ ਕਹਿਣਾ ਹੈ ਵਿਧਾਇਕ ਅਮੋਲਕ ਸਿੰਘ ਦਾ ਇਸ ਪੂਰੀ ਤੂਫਾਨੀ ਦੌਰੇ ਨੂੰ ਲੈ ਕੇ।
ਐਮਐਲਏ ਸਾਹਿਬ, ਤੁਹਾਡੇ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸਮਿਤੀ ਨੂੰ ਲੈ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਵੱਖ-ਵੱਖ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਬਹੁਤ ਵਧੀਆ ਸੁਖਾਵਾਂ ਮਾਹੌਲ ਹੈ। ਸੋ ਵਾਹਿਗੁਰੂ ਦੀ ਕਿਰਪਾ ਰਹੂਗੀ, ਬਹੁਤ ਵਧੀਆ ਲੀਡ ਨਾਲ ਜਿੱਤਾਂਗੇ ਚਾਰੇ ਦੀਆਂ ਚਾਰੇ ਸੀਟਾਂ। ਚੰਗੇ ਰੁਝਾਨ ਆ, ਲੋਕ ਕੰਮਾਂ ਨੂੰ ਤਰਜੀਹ ਦੇ ਰਹੇ ਆ। ਸੋ ਅਸੀਂ ਵੀ ਕਦੇ ਕਿਸੇ ਨੂੰ ਮਨਾ ਨਹੀਂ ਕੀਤਾ, ਤਾਂ ਲੋਕ ਪਿਆਰ ਕਰਦੇ ਆ, ਜਿਤਾਉਣਗੇ ਸਾਡੇ ਕੋਲ।
ਤੁਸੀਂ ਲੋਕਾਂ ਦੇ ਵਿੱਚ ਜਾ ਰਹੇ ਹੋ, ਕੀ ਚੀਜ਼ ਲੈ ਕੇ ਜਾ ਰਹੇ ਹੋ?
ਅਸੀਂ ਆਪਦੇ ਕੰਮ ਲੈ ਕੇ ਜਾ ਰਹੇ ਹਾਂ। ਕੋਈ ਇਹੋ ਜਿਹਾ ਪਿੰਡ ਨਹੀਂ ਜਿੱਥੇ ਅਸੀਂ ਗ੍ਰਾਂਟ ਨਹੀਂ ਦਿੱਤੀ ਜਾਂ ਜਿੱਥੇ ਪੈਸੇ ਨਹੀਂ ਦਿੱਤੇ, ਕੋਈ ਵੀ ਹੈ ਨਹੀਂ, ਇੱਕ ਵੀ ਪਿੰਡ ਇਹੋ ਜਿਹਾ। ਸੋ ਅਸੀਂ ਉਹਨਾਂ ਨੂੰ ਕੰਮ ਵੀ ਦੱਸਦੇ ਹਾਂ, ਆਉਣ ਵਾਲੇ ਸਮੇਂ 'ਚ ਕਿਹੜੇ ਕੰਮ ਕਰ ਰਹੇ ਆ ਉਹ ਵੀ ਦੱਸਦੇ ਹਾਂ, ਜਿਹੜੀਆਂ ਗਰੰਟੀਆਂ ਦਿੱਤੀਆਂ ਸੀਗੀਆਂ ਸਰਕਾਰ ਨੇ ਉਹ ਵੀ ਦੱਸਦੇ ਹਾਂ।
ਹਾਂ, ਇਸ ਤੋਂ ਪਹਿਲਾਂ ਤੁਸੀਂ ਪਿੰਡ ਜਾ ਕੇ ਆਏ ਹੋ ਜੀ, ਗੁਰੂ ਕੀ ਢਾਬ ਤੇ ਹੁਣ ਸਰਾਵਾਂ ਖੜੇ ਹੋ, ਇਹਨਾਂ ਦੇ ਪਿੰਡਾਂ ਦੇ ਵਿੱਚ ਕੀ ਕੀ ਕੰਮ ਕੀਤੇ ਗਏ ਆਮ ਆਦਮੀ ਪਾਰਟੀ?
ਇੱਥੇ ਮੁੰਡਿਆਂ ਨੇ ਗਰਾਊਂਡ ਵਾਸਤੇ ਪੈਸੇ ਮੰਗੇ ਸੀ, ਉਹ ਵੀ ਦਿੱਤੇ ਆ। ਆਪਣੇ ਜਿੰਮ ਮੰਗਿਆ ਸੀ, ਉਹ ਵੀ ਦਿੱਤਾ ਗਾ। ਸਰਪੰਚ ਸਾਹਿਬ ਨੂੰ ਕਹਿ ਕੇ ਇਹਨਾਂ ਨੇ ਲਾਈਟਾਂ ਸਾਰੇ ਪਿੰਡ 'ਚ ਲਾਈਟਾਂ ਲਵਾਤੀਆਂ। ਇਹਨਾਂ ਨੇ ਕੈਮਰੇ ਮੰਗੇ ਆ, ਉਹ ਵੀ ਅਸੀਂ ਫੰਡ ਦੇਣਾ। ਤੇ ਇਹਨਾਂ ਨੂੰ ਇੱਕ ਮਿਨੀ ਜਿਹੜਾ ਉਹ ਹੁੰਦਾਗਾ ਫਾਇਰ ਟੈਂਕਰ, ਜਿਹੜਾ ਅੱਗ ਤੋਂ ਬਚਾਊ ਜੰਤਰ, ਉਹ ਵੀ ਦਿੱਤਾ। ਇੱਕ ਲਾਇਬ੍ਰੇਰੀ, ਪੰਚਾਇਤ ਘਰ, ਡਿਸਪੈਂਸਰੀ, ਲਾਇਬ੍ਰੇਰੀ, ਮਤਲਬ ਇਹੋ ਚੀਜ਼ਾਂ ਇਹਨਾਂ ਸੜਕ ਵੀ ਬਣੀ ਹੈ ਗੁਰੂ ਕੀ ਢਾਬ ਤੋਂ ਲੈ ਕੇ, ਮਤਲਬ ਕੰਮ ਸਾਨੂੰ ਹੌਲੀ ਹੌਲੀ ਚੇਤੇ ਹੋਣਗੇ ਕਿੰਨੇ ਕੀਤੇ ਅਸੀਂ।
ਤਾਂ ਜੇਕਰ ਤੁਹਾਡਾ ਇਹ ਕੈਂਡੀਡੇਟ ਜਿੱਤ ਜਾਂਦਾ ਜੀ, ਤਾਂ ਪਿੰਡਾਂ ਵਾਸਤੇ ਹੋਰ ਕੀ ਕੀ ਚੀਜ਼ਾਂ ਨਵੀਆਂ ਲੈ ਕੇ ਆਓਗੇ?
ਵੇਖੋ, ਅਸੀਂ ਪਿੰਡਾਂ ਵਾਸਤੇ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਗ੍ਰਾਂਟ ਤੋਂ, ਵੇਖੋ ਜਦੋਂ ਇਹ ਸਾਡੇ ਬੰਦੇ ਵਿੱਚ ਪੈਣਗੇ ਤਾਂ ਸਾਡੇ ਕੋਲੇ ਫੰਡ ਹੋਰ ਆ ਜਾਊਗਾ। ਹੁਣ ਤਾਂ ਮੇਰੇ ਵਾਲਾ ਫੰਡ ਹੀ ਚੱਲਦਾ ਜਾਂ ਸਰਕਾਰ ਵਾਲਾ, ਇਹਨਾਂ ਵਾਲਾ ਫੰਡ ਵੀ ਆ ਜਾਊਗਾ, ਸਾਨੂੰ ਸੁਖਾਲਾ ਹੋ ਜਾਊਗਾ ਫੰਡ ਦੇਣਾ, ਸਾਰੇ ਪਿੰਡਾਂ ਨੂੰ ਵੰਡ ਕੇ ਦੇਵਾਂਗੇ ਜਿੰਨਾ ਵੀ।
ਠੀਕ ਹੈ ਸਰ।
ਗੁਰਭੇਜ ਜੀ, ਕਿੱਦਾਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ, ਕਿੱਦਾਂ ਦਾ ਰਿਸਪੌਂਸ ਆ ਰਿਹਾ?
ਸਭ ਤੋਂ ਪਹਿਲਾਂ ਤਾਂ ਮੈਂ ਗੁਰਫਤਿਹ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਮਾਹੌਲ ਹੈ, ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਲੋਕ ਨਾਲ ਚੱਲ ਰਹੇ ਆ, ਕਿਉਂਕਿ ਭਾਈਚਾਰਕ ਸਾਂਝ ਦਾ ਉਪਦੇਸ਼ ਦਿੱਤਾ ਤੇ ਹਮੇਸ਼ਾ ਉਹਨਾਂ ਦੇ ਨਾਲ ਰਹੇ ਆ।
ਇੱਕ ਦੂਸਰੀਆਂ ਪਾਰਟੀਆਂ ਕਈ ਇਲਜ਼ਾਮ, ਵੱਖ-ਵੱਖ ਤਰ੍ਹਾਂ ਦੇ ਇਲਜ਼ਾਮ ਲਾਉਂਦੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਕੋਈ ਲਾ ਕੇ ਤਾਂ ਦਿਖਾਵੇ ਜੀ।
ਨਹੀਂ, ਕਹਿ ਦਿੰਦੇ ਆ ਨਾ ਵੀ ਜਿਹੜੇ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇਗੇ, ਇਹ ਤਾਂ
ਅਕੜਾਈ ਆ ਹੁਣੇ।
ਤਾਂ ਉਹ ਉਹਨਾਂ ਦੇ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, 70 ਸਾਲਾਂ ਦਾ ਕੰਮ ਜੇ 4 ਸਾਲਾਂ 'ਚ ਭਾਲਾਂਗੇ ਤਾਂ ਉਹ ਆਪਾਂ ਵੀ ਜਾਣਦੇ ਹਾਂ, ਪਰ ਇਹ ਵੀ ਲਗਾਤਾਰ ਲੋਕ ਸਾਥ ਦੇ ਰਹੇ ਆ ਤੇ ਕੰਮ ਹੋ ਰਹੇ ਆ।
ਗੁਰਭੇਜ ਜੀ, ਜੇਕਰ ਤੁਹਾਨੂੰ ਲੋਕ ਜਿਤਾਉਂਦੇ ਆ, ਵੱਡਾ ਫਤਵਾ ਦੇ ਕੇ, ਤਾਂ ਤੁਸੀਂ ਪਿੰਡਾਂ ਵਾਸਤੇ ਕੀ ਕਰੋਗੇ?
ਜੋ ਡਿਊਟੀ ਹੋਊਗੀ ਜੀ, ਉਹ ਪੂਰੀ ਇਮਾਨਦਾਰੀ ਨਾਲ ਹੋਊਗੀ ਤੇ ਦੱਸਾਂਗੇ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਦੀ ਕੀ ਪਾਵਰ ਹੁੰਦੀ ਹੈ ਜਾਂ ਕਿਵੇਂ ਹੈ, ਕਿਵੇਂ ਕੰਮ ਕਰਦੇ।
ਜੀ, ਠੀਕ ਹੈ ਸਰ।